ਮਨਪ੍ਰੀਤ ਕੌਰ ਜੀ ਮੇਰਾ ਨਾਂ।
ਕਿੱਥੋਂ ਦੇ ਰਹਿਣ ਵਾਲੇ ਹੋ?
ਜਗਰਾਉਂ ਸ਼ਹਿਰ ਦੇ ਜੀ।
ਤੁਸੀਂ ਥਾਣੇ ਇੱਕ ਦਰਖਾਸਤ ਦਿੱਤੀ ਸੀ ਐਲ ਸੀ ਡੀ ਦੇ ਸੰਬੰਧ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ ਉਹਦੇ ਸੰਬੰਧ ਦੇ ਵਿੱਚ?
ਹਾਂਜੀ ਸਰ। ਸਰ ਜੀ, ਮੇਰੇ ਘਰ ਵਾਲਾ ਨਾ ਵੀ ਮਤਲਬ ਮੇਰੇ ਨਾਲ ਲੜਾਈ ਝਗੜਾ ਹੋਇਆ ਸੀਗਾ।
ਜੀ।
ਉਹ ਘਰੋਂ ਮੇਰੀ ਐਲ ਸੀ ਡੀ ਲੈ ਗਿਆ ਸੀ ਚੱਕ ਕੇ, ਤੇ ਇਸ ਕਰਕੇ ਅ, ਮੈਂ ਰਿਪੋਰਟ ਦਿੱਤੀ ਸੀਗੀ, ਤੇ ਐਸ ਐਚ ਓ ਸਰ ਨੇ ਮੇਰੀ ਐਲ ਸੀ ਡੀ ਮੈਨੂੰ ਵਾਪਸ ਲੈਤੀ ਆ।
ਜੀ। ਜੀ। ਜੀ, ਜਿਹੜੀ ਤੁਸੀਂ ਐਲ ਸੀ ਡੀ ਦੀ ਗੱਲ ਕਰਦੇ ਹੋ, ਉਹਦੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਈ ਹੋਈ ਆ ਬਈ ਪੁਲਿਸ ਜਿਹੜੀ ਆ, ਸਿਟੀ ਥਾਣੇ ਦੀ ਪੁਲਿਸ ਆ, ਉਹ ਐਲ ਸੀ ਡੀ ਦੇ ਬਦਲੇ ਚਾਹ ਪਾਣੀ ਮੰਗਦੀ ਆ।
ਬਸ ਮੈਂ ਹੋਰ ਕੁਛ
ਕੀ ਇਹ ਚ ਸੱਚਾਈ ਹੈਗੀ ਆ ਜੀ ਕੋਈ?
ਨਹੀਂ ਨਹੀਂ ਸਰ, ਇਹਦੇ 'ਚ ਕੋਈ ਸੱਚਾਈ ਨਹੀਂ। ਨਾ ਮੇਰੇ ਤੋਂ ਕਿਸੇ ਨੇ ਕੋਈ ਪੈਸਾ ਮੰਗਿਆ, ਨਾ ਮੈਂ ਕਿਸੇ ਨੂੰ ਹੋਰ ਨੂੰ ਜਾਣਦੀ ਆ, ਨਾ ਮੈਨੂੰ ਇਹ ਗੱਲ ਬਾਰੇ ਪਤਾ ਵਾ।
ਜਾਣੀ ਇਹਦੇ ਸੰਬੰਧ ਦੇ ਵਿੱਚ ਤੁਸੀਂ ਕਿਸੇ ਨੂੰ ਕੁਝ ਕਿਹਾ ਵੀ ਹੈ ਨਹੀਂਗਾ ਵੀ ਪੈਸੇ ਮੈਂ ਦੇ- ਮੇਰੇ ਤੋਂ ਮੰਗੇ ਗਏ ਆ ਜਾਂ ਮੇਰੇ ਤੋਂ ਪੈਸੇ ਲੈ ਲਏ, ਇਸ ਸੰਬੰਧ 'ਚ ਕੋਈ ਗੱਲ ਨਹੀਂ ਹੋਈ ਜੀ?
ਨਹੀਂ ਸਰ। ਨਹੀਂ ਸਰ, ਮੇਰੇ ਤੋਂ ਕਿਸੇ ਨੇ ਪੈਸੇ ਕੋਈ ਨਹੀਂ ਮੰਗਿਆ ਹੈਗਾ ਵਾ। ਮੈਨੂੰ ਐਸ ਐਚ ਓ ਸਰ ਨੇ ਐਲ ਸੀ ਡੀ ਮੇਰੀ ਦਵਾਤੀ ਆ, ਇਸ ਕਰਕੇ ਬਹੁਤ ਬਹੁਤ ਧੰਨਵਾਦ ਜੀ ਐਸ ਐਚ ਓ ਸਰ ਦਾ।
ਜੀ। ਜੀ। ਜੀ।
ਸਰ, ਮਨਦੀਪ ਆ ਨਾਮ ਮੇਰਾ।
ਤੇ ਤੁਸੀਂ ਜਗਰਾਉਂ ਦੇ ਰਹਿਣ ਵਾਲੇ ਹੋ ਜੀ?
ਜਗਰਾਉਂ ਦਾ ਰਹਿਣ ਵਾਲਾ ਸਰ। ਇਹ ਕੁੜੀ ਆਪਣੇ ਘਰੇ ਕੰਮ ਕਰਦੀ ਆ ਤੇ ਇਹਦਾ ਕੋਈ ਐਲਸੀਡੀ ਦਾ ਕੋਈ ਹੈਗਾ ਸੀ ਤੇ ਘਰ ਨਾਲ ਚੱਕਰ ਕੋਈ, ਤੇ ਥਾਣੇ ਦਰਖਾਸਤ ਦਿੱਤੀ ਸੀ ਤੇ ਅਸੀਂ ਸਰ ਥਾਣੇ ਜਾ ਕੇ ਸਰ ਨੂੰ ਮਿਲੇ ਆ, ਸਿਟੀ ਇੰਚਾਰਜ ਸਰ ਨੂੰ, ਤੇ ਉਹਨਾਂ ਨੇ ਕੁੜੀ ਨਾਲ ਮਦਦ ਕਰਕੇ ਐਲਸੀਡੀ ਉਹਨਾਂ ਦੀ ਵਾਪਸ ਕਰਵਾਤੀ।
ਜੀ ਬਾਈ ਜੀ। ਜੀ ਬਾਈ ਜੀ। ਜੀ। ਜੀ ਸਰ। ਠੀਕ ਆ ਜੀ।
ਤੇ ਸਰ ਦਾ ਧੰਨਵਾਦ। ਸਰ ਇਹੋ ਜਿਹੇ ਗਰੀਬ ਬੰਦਿਆਂ ਨਾਲ ਬਹੁਤ ਜ਼ਿਆਦਾ ਖੜਦੇ ਆ। ਸਰ ਦਾ ਦਿਲੋਂ ਧੰਨਵਾਦ ਆ ਜੀ, ਜਿਹੜੇ ਇਹੋ ਜਿਹੇ ਬੰਦੇ ਦੀ ਖੁਦ ਮੂਹਰੇ ਹੋ ਕੇ ਹੈਲਪ ਕਰਦੇ ਆ।
ਜੀ ਬਾਈ ਜੀ। ਜੀ ਬਾਈ। ਜੀ ਬਾਈ, ਧੰਨਵਾਦ।
ਠੀਕ ਹੈ, thank you.